ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਕਪਾਲ ਮੋਚਨ ਸਾਹਿਬ ਦੇ ਇਤਿਹਾਸ ਬਾਰੇ। ਵੈਸੇ ਤਾਂ ਜੀ ਕਪਾਲ ਮੋਚਨ ਸਾਹਿਬ ਦਾ ਜਿਹੜਾ ਇਤਿਹਾਸ ਆ, ਉਹ ਹਿੰਦੂ ਲੋਕਾਂ ਦਾ ਪੁਰਾਣਾ ਇਤਿਹਾਸ ਹੈ ਜੀ। ਕਪਾਲ ਮੋਚਨ ਸਾਹਿਬ ਆਪਣੀ ਪਹਿਲੀ ਪਾਤਸ਼ਾਹੀ ਔਰ ਦਸਵੀਂ ਪਾਤਸ਼ਾਹੀ ਗਈ ਹੈ ਜੀ। ਪਹਿਲੀ ਪਾਤਸ਼ਾਹੀ ਗੁਰੂ ਘਰ ਦੇ ਆਸੇ-ਪਾਸੇ ਤਿੰਨ ਕੁੰਡ ਆ ਜੀ, ਕਪਾਲ ਮੋਚਨ ਕੁੰਡ, ਰਣ ਕੁੰਡ ਔਰ ਸੂਰਜ ਕੁੰਡ। ਇੱਥੇ ਗੁਰੂ ਨਾਨਕ ਦੇਵ ਜੀ ਜਦੋਂ ਆਪਣੀ ਪਹਿਲੀ ਪਾਤਸ਼ਾਹੀ ਗਈ ਆ ਤਾਂ ਵਿਚਾਰ ਕਰਦੇ ਸੀਗੇ ਤੇ ਉੱਥੇ ਜਿਹੜੇ ਬ੍ਰਾਹਮਣ ਲੋਕ ਸੀਗੇ, ਇਹ ਤਿੰਨਾਂ ਕੁੰਡਾਂ 'ਤੇ ਇਸ਼ਨਾਨ ਕਰਕੇ ਜਾ ਰਹੇ ਸੀ। ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਸ ਜਿਹੜੇ ਤਿੰਨ ਕੁੰਡ ਆ ਇਹ, ਇਹਨਾਂ 'ਤੇ ਇਸ਼ਨਾਨ ਕਿਉਂ ਕਰਦੇ ਆ? ਤਾਂ ਉਹਨਾਂ ਦਾ ਮੰਨਣਾ ਇਹ ਸੀਗਾ ਵੀ ਕਹਿੰਦੇ ਵੀ ਜਿਹੜਾ ਅਸੀਂ ਸੂਰਜ ਕੁੰਡ ਅਤੇ ਰਣ ਕੁੰਡ ਔਰ ਕਪਾਲ ਮੋਚਨ ਕੁੰਡ 'ਤੇ ਇਸ਼ਨਾਨ ਕਰੂਗਾ, ਉਹਦਾ ਬਹੁਤ ਵੱਡਾ ਪੁੰਨ ਮਿਲਦਾ ਅਤੇ ਉਹਦਾ ਬਹੁਤ ਵੱਡਾ ਫਲ ਮਿਲਦਾ। ਫਿਰ ਉੱਥੇ ਗੁਰੂ ਨਾਨਕ ਦੇਵ ਜੀ ਨੇ ਹਿੰਦੂ ਧਰਮ ਦੇ ਲੋਕਾਂ ਨੂੰ ਸਮਝਾਇਆ ਸੀ ਵੀ ਜਿਹੜਾ ਤੁਹਾਨੂੰ ਪੁੰਨ ਮਿਲਣਾ ਗਾ ਅਤੇ ਫਲ ਮਿਲਣਾ ਗਾ ਸਭ ਤੋਂ ਵੱਡਾ, ਉਹ ਤੁਹਾਨੂੰ ਨਾਮ ਜਪਣ ਦੇ ਨਾਲ ਮਿਲਣਾ। ਜਿੰਨਾ ਟਾਈਮ ਤੁਸੀਂ ਨਾਮ ਨਹੀਂ ਨਾ ਜਪਦੇ, ਉਹਨਾਂ ਟਾਈਮ ਤੁਹਾਨੂੰ ਕੋਈ ਵੀ ਫਲ ਨਹੀਂ ਮਿਲਣਾ, ਕੋਈ ਵੀ ਪੁੰਨ ਨਹੀਂ ਮਿਲਣਾ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਉੱਥੇ ਗੁਰੂ ਨਾਨਕ ਦੇਵ ਜੀ ਨੇ ਬ੍ਰਾਹਮਣ ਲੋਕਾਂ ਦਾ ਇਹ ਭਰਮ ਦੂਰ ਕੀਤਾ ਸੀ। ਫਿਰ ਇੱਕ ਦਿਨ ਸੇਠ ਦੇ ਘਰ, ਬ੍ਰਾਹਮਣ ਸੇਠ ਨੇ ਆਪਣੇ ਘਰ ਗੁਰੂ ਨਾਨਕ ਦੇਵ ਜੀ ਨੂੰ ਬੁਲਾਇਆ ਔਰ ਬ੍ਰਾਹਮਣ ਲੋਕਾਂ ਨੂੰ ਵੀ ਬੁਲਾਇਆ ਔਰ ਲੰਗਰ ਲਗਾਇਆ। ਜਦੋਂ ਉਹਨਾਂ ਨੇ ਲੰਗਰ ਲਗਾਇਆ ਤੇ ਲੰਗਰ ਤਿਆਰ ਕਰਦੇ ਬ੍ਰਾਹਮਣ ਦੇ ਜਿਹੜੇ ਸੀਗੇ, ਬ੍ਰਹਮ ਲੋਕ ਦੇ ਸੇਠ ਸੀ ਲੋਕ ਸੇਠ ਸੀਗਾ, ਉਹਦੇ ਘਰੇ ਇੱਕ ਪੁੱਤਰ ਨੇ ਜਨਮ ਲਿਆ। ਜਦੋਂ ਉਹਦੇ ਘਰੇ ਪੁੱਤਰ ਨੇ ਜਨਮ ਲਿਆ ਜੀ, ਜਿਹੜੇ ਬ੍ਰਾਹਮਣ ਲੋਕ ਸੀਗੇ ਔਰ ਸੇਠ ਸੀਗੇ ਦੂਸਰੇ ਬੁਲਾਏ ਹੋਏ ਉਹਨਾਂ ਨੇ, ਉਹ ਸਾਰੇ ਜਾਣੇ ਜਿਹੜਾ ਲੰਗਰ ਸੀਗਾ ਛੱਡ ਕੇ ਜਾ ਰਹੇ ਸੀਗੇ। ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪ੍ਰਸ਼ਾਦਾ ਕਿਉਂ ਛੱਡ ਕੇ ਜਾ ਰਹੇ ਆ? ਉਹ ਕਹਿੰਦੇ ਵੀ ਸੂਤਕ ਹੋ ਗਿਆ ਇੱਥੇ। ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਉੱਥੇ ਵੀ ਉਹਨਾਂ ਨੂੰ, ਬ੍ਰਾਹਮਣ ਲੋਕਾਂ ਨੂੰ ਇਹ ਸਮਝਾਇਆ ਸੀ ਵੀ ਸੂਤਕ ਤਾਂ ਫਿਰ ਤੁਹਾਡੀ ਰਸੋਈ ਦੇ ਵਿੱਚ ਤਾਂ ਹਰ ਰੋਜ਼ ਹੀ ਸੂਤਕ ਹੁੰਦਾ। ਜਿਹੜੀ ਆਪਾਂ ਲੱਕੜ ਵਰਤਦੇ ਹਾਂ, ਪਾਣੀ ਵਰਤਦੇ ਹਾਂ, ਮਿੱਠਾ ਵਰਤਦੇ ਹਾਂ, ਉਹਦੇ ਵਿੱਚ ਅਨੇਕਾਂ ਜੀਵ ਪੈਦਾ ਹੁੰਦੇ ਆ, ਅਨੇਕਾਂ ਜੀਵ ਮਰਦੇ ਆ। ਠੀਕ ਹੈ ਜੀ। ਇਸ ਤਰ੍ਹਾਂ ਤਾਂ ਤੁਹਾਡੀ ਰਸੋਈ ਦੇ ਵਿੱਚ ਹਰ ਰੋਜ਼ ਸੂਤਕ ਹੀ ਹੁੰਦਾ ਰਹਿੰਦਾ ਲਗਾਤਾਰ। ਫਿਰ ਤੁਸੀਂ ਉੱਥੇ ਵੀ ਤਾਂ ਖਾਣਾ ਖਾਂਦੇ ਆ। ਤਾਂ ਫਿਰ ਉੱਥੇ ਬ੍ਰਾਹਮਣ ਲੋਕਾਂ ਦਾ ਭਾ ਜਿਹੜਾ ਬ੍ਰਾਹਮਣ ਸੀ, ਬ੍ਰਾਹਮਣ ਲੋਕ ਸੀਗੇ, ਉਹਨਾਂ ਦਾ ਭਰਮ ਸੀਗਾ, ਇਹ ਦੂਰ ਕੀਤਾ ਸੀ ਗੁਰੂ ਨਾਨਕ ਦੇਵ ਜੀ ਨੇ ਕਪਾਲ ਮੋਚਨ ਸਾਹਿਬ ਵਿਖੇ ਜਾ ਕੇ। ਕਪਾਲ ਮੋਚਨ ਸਾਹਿਬ ਦਾ ਇਤਿਹਾਸ, ਆਪਣੇ ਸਿੱਖ ਕੌਮ ਦਾ ਇਤਿਹਾਸ ਇਹ ਆ ਜੀ। ਅਤੇ ਜਿਹੜੇ ਬ੍ਰਹਮ ਲੋਕ ਆ, ਇਹਨਾਂ ਦਾ ਇਤਿਹਾਸ ਕੁਛ ਹੋਰ ਆ। ਉੱਥੇ ਉਹਨਾਂ ਦਾ ਇਤਿਹਾਸ ਉਹਨਾਂ ਨੇ ਦੱਸਿਆ ਹੋਇਆ ਸਾਰਾ। ਆਪਣੀ ਪਹਿਲੀ ਪਾਤਸ਼ਾਹੀ ਗੁਰੂ ਘਰ ਦੇ ਬਰਾਬਰ ਤਿੰਨ ਸੂਰਜ ਤਿੰਨ ਕੁੰਡ ਆ, ਸੂਰਜ ਕੁੰਡ, ਕਪਾਲ ਮੋਚਨ ਕੁੰਡ ਔਰ ਰਣ ਕੁੰਡ। ਇੱਥੇ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਦਾ ਭਰਮ ਜਿਹੜਾ ਸੀਗਾ ਉਹ ਦੂਰ ਕੀਤਾ ਸੀ, ਲੋਕਾਂ ਨੇ ਜਿਹੜਾ ਅੰਧ ਵਿਸ਼ਵਾਸ ਬਣਿਆ ਹੋਇਆ ਸੀ ਉਹ ਦੂਰ ਕੀਤਾ ਸੀ ਔਰ ਸੂਤਕ ਦਾ ਜਿਹੜਾ ਉਹਨਾਂ ਨੂੰ ਵਹਿਮ ਬਣਿਆ ਹੋਇਆ ਸੀ ਉਹ ਦੂਰ ਕੀਤਾ ਸੀ ਸ੍ਰੀ ਕਪਾਲ ਮੋਚਨ ਸਾਹਿਬ। ਠੀਕ ਹੈ ਜੀ। ਜਿੰਨੀ ਕੁ ਮੈਨੂੰ ਜਾਣਕਾਰੀ ਸੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇ ਕਿਤੇ ਗਲਤੀ ਹੋ ਗਈ ਹੋਈ ਤਾਂ ਤੁਸੀਂ ਮਾਫ ਕਰਨ ਯੋਗ ਆ, ਪਲੀਜ਼ ਮਾਫ ਕਰ ਦੇਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇਹ ਹੈ ਆਪਣੇ ਸ੍ਰੀ।